ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਦੀਪ ਦੇ ਘਰੋਂ ਤੇ ਪਿੰਡ ਆ ਗਿਆ ਬਾਈ ਨੂੰ ਭਾਗੀ ਬੰਦਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਤਲਵੰਡੀ ਸਾਬੋ, ਹਨਾ ਵੀਰੇ?
ਹਾਂ ਵੀਰ।
ਤਲਵੰਡੀ ਸਾਬੋ ਦੇ ਵੀਰੇ ਬਿਲਕੁਲ ਜਮਾ ਕੋਲੇ ਜੇ ਪਿੰਡ ਆ। ਤੇ ਆ ਬਾਈ ਦੇ ਦੂਸਰੇ ਤੁਸੀਂ ਘਰ ਦੇ ਜਾਨਵਰ ਦੇਖ ਲਓ। ਤੇ ਇੱਕ ਆਹ ਬਾਈ ਨੇ ਕ੍ਰਾਸ ਚ ਪੈਂਦੀ ਤੀਸਰਾ ਸੂਆ ਸੂਈ ਹੋਈ ਗਾਂ ਸੇਲ ਕਰਨੀ ਆ। ਮੁੱਲ ਬਾੜੀ ਜਿਹੜਾ ਬਾਈ ਵੀਡੀਓ ਦੇ ਵਿੱਚ ਰਹੂਗਾ, ਨੰਬਰ ਆਪਾਂ ਮਾਲਕ ਤੋਂ ਲੈ ਲਾਂਗੇ। ਆਜੋ ਸਾਰੀ ਡਿਟੇਲ ਬਾਈ ਤੋਂ ਲੈਣੇ ਆ, ਕਰਦੇ ਆ ਗੱਲਬਾਤ। ਹੋਰ ਵੀਰੇ ਕੀ ਹਾਲ ਆ ਗੁਰਦੀਪ?
ਵਧੀਆ ਵੀਰ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਉਨਾਸੀ ਤਿਹੱਤਰ ਪਚੱਤਰ ਪਚੱਤਰ ਅੱਸੀ ਵੀਰ।
ਠੀਕ ਆ, ਬਾਈ ਦਾ ਜੀ ਵੀਡੀਓ ਦੇ ਉੱਪਰ ਨੰਬਰ ਚੱਲੀ ਜਾਂਦਾ। ਵੀਡੀਓ ਆ ਜਿਹੜੀ ਉਹ ਬਾਈ ਜੀ ਚੌਵੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਗੁਰਦੀਪ ਬਾਈ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਵੀਰ ਤੀਜਾ ਸੂਆ ਸੂਈ।
ਤੀਜਾ ਸੂਈ ਆ।
ਹਾਂ ਤੀਜਾ।
ਕਿੰਨੇ ਦਿਨ ਹੋ ਗਏ ਅੱਜ ਸਹੀ ਸੂਈ ਨੂੰ?
ਇਹ ਪੰਦਰਾਂ ਦਿਨ ਹੋ ਗਏ ਵੀਰ।
ਪੰਦਰਾਂ ਦਿਨ ਹੋ ਗਿਆ। ਆ ਬੱਚਾ ਹਨਾ?
ਆ ਬੱਚਾ ਵੀਰ ਮੇਲ ਮੇਲ ਕਾ।
ਬੱਚਾ ਕੀ ਹੈ ਪਿੱਛੇ? ਮੇਲ ਕਾਫ ਆ ਬੱਚਾ ਵੀਰੇ ਇਹਦੇ ਪਿੱਛੇ ਆ। ਗੁਰਦੀਪ ਵੀਰੇ ਸਹੀ ਸਹੀ ਦੁੱਧ ਕਿੰਨਾ ਜਮਾ ਜਮਾ ਜਿਹੜਾ ਜੈਨੂਅਨ ਆ?
ਵੀਰ ਦੁੱਧ ਦਾ ਆਪਾਂ ਦੀ ਵੀਹ ਲੀਟਰ ਹੈਗਾ, ਪਰ ਜਿਹੜਾ ਸਹੀ ਆ ਆਪਾਂ ਜਿਹੜਾ ਚੋਣਾ ਪੈ ਜੇ ਉਹ ਅਠਾਰਾਂ ਲੀਟਰ ਹੈਗਾ, ਜਿਹੜਾ ਕਿਸੇ ਨੂੰ ਐ ਵੀ ਮੁੜ ਕੇ ਨਾ ਹੋਵੇ।
ਹਾਂ, ਵੀ ਅਗਲਾ ਭਾਂਦੀ ਇੱਥੇ ਆ ਜੇ, ਚਾਰ ਡੰਗ ਤੇਰੇ ਘਰੇ ਬਹਿ ਕੇ ਭਾਂਦੀ ਚੋਈ ਜਾਵੇ, ਬਾਅਦ ਚੋਂ ਤੈਨੂੰ ਉਸ ਤੇ ਖਰਾ ਉਤਰਨਾ ਪਵੇ ਹਨਾ।
ਹਾਂ, ਚਾਰ ਡੰਗ ਚੋਲੇ। ਹਾਂ ਹਾਂ ਹਾਂ, ਅਠਾਰਾਂ ਲੀਟਰ ਪੂਰਾ ਮਿਣ ਕੇ ਦੇਵਾਂਗੇ, ਪਰ ਉਹ ਹੈ ਉੱਤੇ ਉੱਤੇ ਹੀ ਹੈਗਾ।
ਵੀ ਅਠਾਰਾਂ ਤੋਂ ਉੱਤੇ ਆ, ਤੂੰ ਅਠਾਰਾਂ ਕਿੱਲੋ ਜਮਾ ਗਾਰੰਟੀ ਨਾਲ ਚੋ ਦੇਗਾ ਹਨਾ।
ਹਾਂ, ਗਾਰੰਟੀ ਨਾਲ ਆ ਵੀਰ।
ਠੀਕ ਆ ਬਈ ਗੁਰਦੀਪ, ਤੋਰ ਲੈ ਇੱਧਰ ਨੂੰ ਫਿਰ। ਆਹ ਦੇਖੋ ਦੋਸਤੋ, ਇਹ ਹੁੰਦੀ ਆ ਗੱਲ ਵੀ ਅਠਾਰਾਂ ਕਿੱਲੋ ਬਾਈ ਕਹਿੰਦਾ ਆਪਣੇ ਕੋਲੇ ਅਗਲਾ ਚਾਰ ਟਾਈਮ ਛੇ ਟਾਈਮ ਜਿੰਨੇ ਟਾਈਮ ਮਰਜ਼ੀ ਕੋਲੇ ਆ ਜੇ, ਡੰਗ ਟੂ ਡੰਗ ਜਿਵੇਂ ਮਰਜ਼ੀ ਚੋਈ ਆ। ਅੱਠ ਲੀਟਰ ਇੱਕ ਟਾਈਮ ਦਾ ਤੇ ਸੋਲਾਂ ਕਿੱਲੋ ਜਮਾ ਖੁੱਲਾ ਦੁੱਧ ਆ। ਤੀਜਾ ਸੂਆ ਸੂਈ ਆ ਹੁਣ ਹਨਾ?
ਹਾਂ ਵੀਰ,
ਤੀਜਾ ਸੂਆ ਸੂਈ ਨੂੰ ਹੋ ਗਏ ਦਿਨ ਅੱਜ ਕਿੰਨੇ ਵੀਰੇ?
ਪੰਦਰਾਂ ਦਿਨ ਵੀਰ।
ਪੰਦਰਾਂ ਦਿਨ ਦੋਸਤੋ ਸੂਈ ਨੂੰ ਹੋ ਗਏ। ਕੱਦ ਵਿੱਢ ਦੀ ਚੰਗੀ ਆ, ਖੁੱਲੇ ਡੁੱਲੇ ਸਰੀਰ ਦੀ ਆ ਦੇਖ ਲਓ। ਤੇ ਬੱਚਾ ਇਹਦੇ ਪਿੱਛੇ ਵੀਰੇ ਬੱਚਾ ਗਾ। ਲਿਆ ਗੁਰਦੀਪ ਪੂਰੀ ਲਿਆ ਬਾਈ, ਬੰਨ ਲਾ ਇਹਨੂੰ ਇੱਥੋਂ ਜੋ ਘੁਮਾ ਲਾ, ਇੱਕ ਗੇੜਾ ਹੋਰ ਦਵਾ ਦੇ ਬੱਚੇ। ਹੁਣ ਵੀਰੇ ਧਾਰ ਕੱਢਣ ਵਾਲੀ ਆ ਹਨਾ?
ਹਾਂ ਵੀਰ, ਧਾਰ ਕੱਢਣਾ।
ਹਾਂ, ਹੁਣ ਵੀਰੇ ਡੰਗ ਤੇ ਆ ਜਮਾਂ ਗਾਂ। ਬਾਈ ਕਹਿੰਦਾ ਆਪਾਂ ਪਹਿਲਾਂ ਦਿਖਾ ਦਈਏ, ਮੋੜ ਲੈ ਵੀਰੇ ਉਧਰ ਨੂੰ। ਆਹ ਦੇਖੋ ਦੋਸਤੋ, ਹਾਂ ਪੂਰਾ ਵਧੀਆ ਲੇਵਾ ਜਮਾ ਐਨ ਫਿੱਟ ਜੇ ਲੇਵੇ ਦੀ ਆ, ਜਿਵੇਂ ਸੂਆ ਵੀ ਤੀਸਰਾ ਗਾਂ ਦਾ ਹਨਾ, ਤੇ ਜਮਾ ਕਸਮਾ ਲੇਵਾ ਪਿਆ। ਤੇ ਆਹ ਬਾਈ ਦਾ ਦੇਖੋ ਕਿੰਨਾ ਵਧੀਆ ਕੰਮ ਕਰਿਆ। ਜਿਹੜੇ ਭਰਾ ਕਹਿੰਦੇ ਆ ਨਾ ਮੱਛਰਦਾਨੀ ਦਾ ਫਾਇਦਾ ਨਹੀਂ। ਗੁਰਦੀਪ ਵੀਰੇ ਹੁਣ ਕੀ ਮੁੱਲ ਕਰਦਾ ਇਹਦਾ ਜਾਇਜ਼ ਆ ਜਿਹੜਾ?
ਮੁੱਲ ਵੀਰ ਸੱਠ ਹਜ਼ਾਰ ਆ ਵੀਰ, ਲੈਣ ਦੇ ਜਮਾ ਲੈਣ ਦੇ, ਬਸ ਛੋਟ ਛੱਪੇ ਹੋ ਜੂ ਵੀਰ।
ਸੱਠ ਹਜ਼ਾਰ। ਇਹਦੇ ਚੋਂ ਕੋਈ ਰਿਆਤ ਛੋਟ ਜਮਾ ਛੋਟ ਛੱਪਾ ਜੇ ਹੋਊ ਹਨਾ।
ਹਾਂ ਹਾਂ ਵੀਰ।
ਸੱਠ ਹਜ਼ਾਰ ਦੋਸਤੋ ਬਾਈ ਨੇ ਇਹਦਾ ਮੁੱਲ ਕਲਿਆ, ਕ੍ਰੋਸ ਦੇ ਵਿੱਚ ਪੈਂਦੀ ਆ ਹਨਾ। ਤੇ ਦੁੱਧ ਵੀਰੇ ਜਿੰਨੇ ਟਾਈਮ ਤੁਹਾਡਾ ਦਿਲ ਕਰਦਾ ਉਹਨੇ ਟਾਈਮ ਚੋਲੇ, ਜਿੰਨਾ ਮਾਲਕ ਨੇ ਕਹਿਤਾ। ਐ ਨਹੀਂ ਵੀ ਹੁਣ ਇੱਥੇ ਆਪਣੇ ਕੋਲੇ ਬਾਈ ਕਿਲੋ ਪੱਚੀ ਕਿੱਲੋ ਕਹਿ ਦੇ, ਇੱਥੇ ਅਗਲਾ ਚਾਰ ਡੰਗ ਚੋਣ ਲੱਗ ਜੇ, ਦੁੱਧ ਪੰਦਰਾਂ ਕਿੱਲੋ ਨਿਕਲੇ, ਉਹ ਸਵਾਦ ਨਹੀਂ ਆਉਂਦਾ ਫਿਰ।
ਨਹੀਂ ਬਈ, ਦੁੱਧ ਅਠਾਰਾਂ ਹੀ ਆ ਪੂਰਾ, ਅਠਾਰਾਂ ਹੋਰ ਨਿਕਲੂਗਾ, ਵੱਧ ਨਿਕਲੂ ਦੁੱਧ, ਘੱਟ ਨਹੀਂ ਨਿਕਲਣਾ।
ਹਾਂ, ਵੀ ਅਠਾਰਾਂ ਤੋਂ ਉੱਤੇ ਹੀ ਆਊਗਾ। ਠੀਕ ਆ ਠੀਕ ਆ।
ਹਾਂ, ਉੱਤੇ ਆਊਗਾ ਵੀਰ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।